ਸੂਰ ਥੋੜਾ ਲਮਕਾਉਣਾ ਨਹੀਂ ਹੈ, ਸੂਰ ਕੇ ਸਨਮੁਖ, ਬਸ ਕੱਕੇ ਨੂੰ ਸਿਹਾਰੀ ਹੈ, ਜੇ ਲਾਮ ਪੈ ਗਈ ਅਰਥ ਬਦਲ ਜਾਊਗਾ। ਸੂਰ ਕੇ ਸਨਮੁਖ, ਇਹ ਜਿਹੜੇ ਗਿਆਨਵਾਨ ਲੋਕ ਨੇ ਉਹਨਾਂ ਲਈ ਕਹਿੰਦੇ ਉਹ ਸੂਰਮਾ ਕਿ ਕਾਹਦਾ ਸੂਰਮਾ ਹੈ? ਉਹ ਸੂਰਮਾ ਕਾਹਦਾ ਹੈ? ਸੂਰ ਕੇ ਸਨਮੁਖ ਰਨ ਤੇ ਡਰਪੇ, ਜਿਹਨੂੰ ਰਣ ਭੂਮੀ 'ਚ ਜਾਣ ਤੋਂ ਡਰ ਲੱਗ ਰਿਹਾ ਉਹ ਕਾਹਦਾ ਸੂਰਮਾ ਹੈ? ਬੋਲੋ। ਹਾਂਜੀ, ਜਿਹੜਾ ਰਣ ਭੂਮੀ 'ਚ ਜਾਣ ਤੋਂ ਡਰ ਰਿਹਾ, ਅੰਮ੍ਰਿਤ ਵੇਲੇ ਤੋਂ ਡਰ ਰਿਹਾ, ਹਾਂਜੀ, ਗੁਰੂ ਦੇ ਲਈ ਸਮਾਧਿਸ਼ਟ ਹੋਣ ਤੋਂ ਡੰਡਿਆ ਵਾ, ਉਹਦੀ ਬਾਣੀ ਪੜ੍ਹਨ ਤੋਂ ਡੰਡਿਆ, ਗੁਰੂ ਦੀ ਸੇਵਾ ਤੋਂ, ਇਹ ਤਾਂ ਸਾਡੀ ਰਣ ਭੂਮੀ ਹੈ ਰਾਜੇ। ਅਧਿਆਤਮਿਕ ਯੁੱਧ ਲੜਨਾ ਹੈ ਤੇ ਜਿਹੜਾ ਹੁਣ ਇਸ ਰਣ ਭੂਮੀ ਦੇ ਵਿੱਚ ਸਤਸੰਗ ਦੇ ਵਿੱਚ ਹੀ ਆਉਣਾ ਹੈ, ਆਪਾਂ ਦੋ ਚਿੱਤੇ ਹੋਈ ਜਾਂਦੇ, ਕਾਹਦਾ ਸੂਰਮਾ? ਸ਼ੂਰ ਕੇ ਸਨਮੁਖ ਰਨ ਕੇ ਡਰਪੇ, ਸਤੀ ਕੇ ਸਾਚੇ ਭਾਂਡੇ। ਜਿੱਦਾਂ ਕਿਸੇ ਨੇ ਸਤੀ ਹੋਣਾ ਹੈ ਤਾਂ ਕਹਿੰਦੀ ਮੈਂ ਰਸੋਈ ਦੇ ਭਾਂਡੇ ਪਹਿਲੇ ਠੀਕ ਕਰ ਲਵਾਂ, ਉਹ ਸਤੀ ਕਿੱਥੋਂ ਹੋਊਗੀ? ਉਹ ਖਿਆਲ ਭਾਂਡਿਆਂ ਦੇ ਵਿੱਚ ਹੈ ਤੇ ਤੁਰੀ ਉਹ ਸਤੀ ਹੋਣ ਲਈ ਹੈ। ਨਹੀਂ, ਇਸ ਤਰ੍ਹਾਂ ਦੇ ਲਈ ਉਹ ਸੂਰਮਾ ਨਹੀਂ ਹੈ ਜਿਸ ਨੂੰ ਰਣ ਭੂਮੀ ਤੋਂ ਡਰ ਲੱਗ ਰਿਹਾ ਹੈ। ਸਾਡੀ ਕੀ ਰਣ ਭੂਮੀ ਹੈ? ਸਟੇਜ ਵਾਲੇ ਜੇ ਤੁਹਾਨੂੰ ਕੀਰਤਨ ਤੋਂ ਡਰ ਲੱਗੂ ਕਰਨ ਤੋਂ, ਫਿਰ ਤੁਸੀਂ ਯੋਧੇ ਕਾਹਦੇ ਹੋਏ? ਬੋਲੋ, ਦੱਸੋ। ਰੌਲ ਵਾਲਾ ਹੈ, ਪਾਠੀ ਹੈ, ਰੌਲ ਤੋਂ ਡਰੀ ਜੇ ਤੂੰ ਕਾਹਦਾ ਉਹ ਸੂਰਮਾ? ਬੋਲੋ। ਹਾਂਜੀ, ਨਹੀਂ, ਜਿਹੜੇ ਰਨ ਭੂਮੀ ਤੋਂ ਡਰ ਰਹੇ ਨੇ ਉਹ ਨਹੀਂ, ਇਸੇ ਲਈ ਤੇ ਅਭਿਆਸ ਕਰ ਰਹੇ ਹਾਂ ਕਿ ਅਸੀਂ ਲੜਨਾ ਹੈ, ਰਣ ਭੂਮੀ 'ਚ ਬਣਨਾ ਹੈ। ਹੋਰ ਫਿਰ ਅਭਿਆਸ ਕਾਹਦਾ? ਖਿਡਾਰੀ ਖੇਡਣ ਵੀ ਮੈਂ ਮੈਦਾਨ 'ਚ ਨਹੀਂ ਤੇ ਬਾਹਰ ਕਹੀ ਜੇ ਨਹੀਂ ਮੇਰੇ ਵਰਗਾ ਖਿਡਾਰੀ ਕੋਈ ਨਹੀਂ, ਖੇਡ ਕੇ ਤਾਂ ਦਿਖਾ ਨਾ ਤੂੰ, ਫਿਰ ਦੇਖਾਂਗੇ ਖੇਡ ਤੇਰੀ। ਭਾਈ ਪਾਤਸ਼ਾਹ ਇਸ ਤਰ੍ਹਾਂ ਦੇ ਨਾਲ ਰਾਜੇ ਸਾਨੂੰ ਸਮਝਾ ਰਹੇ ਨੇ, ਠੀਕ ਹੈ ਨਾ? ਨਹੀਂ, ਸ਼ੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਂਚੈ ਭਾਂਡੈ, ਡਗਮਗ ਛਾੜ ਰੇ ਮਨ ਬੌਰਾ। ਕਿਉਂ ਝੱਲਾ ਹੋਇਆ, ਕਿਉਂ ਡਿੱਕ ਡੋਲਿਆਂ 'ਚ ਪਿਆ? ਬੋਲ। ਡਗਮਗ ਛਾੜ ਰੇ ਮਨ ਬੌਰਾ, ਅਬ ਤੋ ਜਰੇ ਮਰੇ ਸਿੱਧ ਪਾਈਏ ਲੀਨੋ ਹੱਥ ਸੰਧੌਰਾ। ਜਦੋਂ ਸਮੱਗਰੀ ਸਾਰੀ ਬੰਨ ਲਈ ਹੈ ਸਤੀ ਹੋਣ ਵਾਲੀ, ਹੁਣ ਦੇਖੀ ਜਾਊ ਜੋ ਹੋਊਗਾ।
ਹਾਂਜੀ, ਅਬ ਤੋ ਜਰੇ ਮਰੇ ਛਿਦ ਪਾਈਐ, ਲੀਨੋ ਸਾ ਹਾਥ ਸੰਧੌਰਾ। ਹੁਣ ਜਦੋਂ ਰਾਜੇ ਦੋ ਚਿੱਤੇ ਕਾਹਦੇ ਆ, ਜਦੋਂ ਹੱਥ ਦੇ ਵਿੱਚ ਉੱਠੇ ਆ ਤੇ ਹੁਣ ਗੁਟਕਾ ਸਾਹਿਬ ਪੜ੍ਹ ਲਿਆ ਹੈ, ਹੁਣ ਗੱਲ ਸਿਰੇ ਹੀ ਲਾ ਕੇ ਹਟਾਂਗੇ, ਵਿੱਚ ਵਿਚਾਲੇ ਥੋੜੀ ਹੈ ਕੋਈ।